ਚੀਰ ਦਿੰਦੇ ਆ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂੰਨ, ਰਹਿ ਕੇ ਮੰਜ਼ਿਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ। ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਪਹਿਲਾ ਚੱਕਰ ਹੋ ਗਿਆ ਜੀ ਪੂਰਾ। ਪਹਿਲਾ ਚੱਕਰ ਕੀਤਾ ਪੂਰਾ ਜੀ।
ਉਹ ਚੱਲੀ ਚੱਲੀ ਚੱਲੀ, ਮਗਰ ਨਾਲ ਰਲ ਗਿਆ।
ਲਓ ਜੀ, ਦੂਜਾ ਚੱਕਰ ਕੀਤਾ ਪੂਰਾ ਮੁੰਡਿਆਂ ਨੇ।
ਚੱਲੀ ਚੱਲੀ, ਗੁੱਡ ਗੁੱਡ ਗੁੱਡ। ਦੋ ਪੈਂਤੀ ਵਾ, ਬਹੁਤ ਸੋਹਣਾ, ਬਹੁਤ ਸੋਹਣਾ। ਚੱਲੀ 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 ਚੱਲੀ, ਬਹੁਤ ਸੋਹਣਾ ਉੱਡਿਆ। ਠੀਕ ਹੈ, ਠੀਕ ਹੈ। ਦੋ ਚਾਲੀ ਚੱਲ ਚੱਲ ਚੱਲ, ਠੀਕ ਹੈ। ਚੱਲੀ ਚੱਲੀ ਚੱਲੀ, ਬਹੁਤ ਉਹ ਦੋ ਚਾਲੀ ਹੋ, ਠੀਕ ਹੈ। ਹੋ ਗਿਆ, ਹੋ ਗਿਆ। ਚੱਲੀ ਚੱਲੀ ਚੱਲੀ, ਗੁਰਪ੍ਰੀਤ ਚੱਲੀ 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 ਚੱਲੀ, ਦੋ ਪਚਵੰਜਾ ਹੋ ਗਏ, ਦੋ ਪਚਵੰਜਾ, ਤਿੰਨ ਮਿੰਟ ਹੋ ਗਏ। ਉਹ ਤਿੰਨ ਇੱਕ ਹੋ ਗਿਆ, ਉਹ ਤਿੰਨ ਸੱਤ ਹੋ ਗਏ, ਤਿੰਨ ਅੱਠ ਹੋ ਗਏ, ਤਿੰਨ ਦਸ, ਤਿੰਨ ਬਾਰਾਂ, ਤਿੰਨ ਤੇਰਾਂ, ਚੌਦਾਂ।
ਪੰਦਰਾਂ ਠੀਕ ਹੈ। ਖਾਣਾ ਨਹੀਂ ਖਾਣਾ ਖਾਣਾ ਕੀ ਹੋ ਗਿਆ ਓਏ? ਚਲੀ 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 ਖਿੱਚ ਕੇ ਚਲੀ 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 ਲਾਲ ਲਾਲ ਚੱਕਰ।
ਲਓ ਜੀ ਦੇਖੋ, ਤੀਜਾ ਚੱਕਰ ਪੂਰਾ ਕਰਦੇ ਹੋਏ ਮੁੰਡੇ।
ਚਲੀ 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 ਗੁੱਡ ਓਏ, ਗੁੱਡ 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 ਗੁੱਡ।
ਲਓ ਜੀ,
ਚਲੀ ਗਿਆ ਤਿੰਨ ਬਿਆਲੀ ਹੋ ਗਏ। ਹੁਣ ਲਾਸਟ ਚੱਕਰ ਕਿੱਥੇ ਮਰ ਗਿਆ।
ਦੱਬੋ ਹੁਣ ਇਹਨੂੰ, ਫੇਰ ਲਾਊ ਦੱਬ ਲੈ।
ਚੱਲੀ ਪਿੰਡ ਪੰਜ ਪੰਦਰਾਂ ਪੰਦਰਾਂ ਦੀ ਵੀਹ ਚ ਵੜ ਜੂਗਾ। ਚੱਲੀ ਚੱਲੀ ਚਾਰ ਮਿੰਟ ਹੋਇਆ ਨੇ, ਠੀਕ ਹੈ।
ਤੀਜਾ ਚੱਕਰ ਪੂਰਾ ਕੀਤਾ ਜੀ ਆ ਮੁੰਡਿਆਂ ਨੇ ਵੀ।
ਚਾਰ ਤਿੰਨ ਹੋਇਆ ਨੇ। ਚੱਲੀ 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 ਕੋਕਰਿਆ ਖਿੱਚਣਾ ਬੜਾ ਚਾਰ ਗਿਆਰਾਂ ਹੋਇਆ, ਵਧੀਆ ਟਾਈਮ ਚ ਬਣੇਗਾ। ਖਿੱਚ ਕੇ ਚੱਲੀ ਚੱਲੀ ਵੀਰੇ। ਚਾਰ ਚੌਵੀ ਹੋਇਆ, ਪੰਜ ਪੰਦਰਾਂ ਚ ਬਣ ਜੇਗਾ। ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ ਚਾਰ ਅਠਾਰਾਂ ਹੋਇਆ ਨੇ। ਚੱਲੀ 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 ਖਿੱਚੀ ਕਰ ਖਿੱਚ ਕੇ ਚੱਲੂਗਾ ਮਾੜਾ ਅੱਜ ਤੱਕ ਖਿੱਚਣ ਵਾਲਾ। ਠੀਕ ਹੈ। ਚਾਰ ਗੁਰਪੀ ਦਾ ਚਾਰ ਪੱਚੀ ਹੋਇਆ। ਖਿੱਚ ਕੇ ਖਿੱਚ ਕੇ
ਲਾਸਟ ਚੱਕਰ ਹੋ ਗਿਆ ਜੀ ਸ਼ੁਰੂ।
ਚੱਲੀ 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 ਚਾਰ ਪੱਚੀ ਹੋਇਆ, ਚਾਰ ਪੈਂਤੀ ਹੋਇਆ। ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ ਚਾਰ ਉਨਤਾਲੀ ਹੋਇਆ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਸੋਹਣਾ। ਖਿੱਚ ਕੇ ਖਿੱਚ ਕੇ ਖਿੱਚ ਕੇ ਚੱਲੀ ਚੱਲੀ ਚਾਰ ਚਾਲੀ ਹੋਇਆ। ਖਿੱਚ ਕੇ ਖਿੱਚ ਕੇ ਪੰਜ ਛੇ ਮਿੰਟਾਂ ਦੇ ਅੰਦਰ ਅੰਦਰ ਵੜ ਜਾਏਗਾ, ਖਿੱਚ ਕੇ ਜਾਏਗਾ ਲਾਸਟ ਚੱਕਰ ਤੇ ਨਾਲ ਖਿੱਚ ਕੇ ਖਿੱਚ ਕੇ
ਲਓ ਜੀ, ਆਹ ਮੁੰਡਿਆਂ ਨੇ ਕੀਤਾ
ਚਾਰ ਪਚਵੰਜਾ ਓਏ,
ਚਾਰ ਪਚਵੰਜਾ ਛਪੰਜਾ ਚ ਸੋਲਾਂ ਸੌ ਮੀਟਰ।
ਪੰਜ ਦੋ ਓਏ। ਉਹ ਕਿੱਧਰ ਗਿਆ ਆਪਣੇ ਪਿੰਡ ਵਾਲਾ ਦੂਜਾ?
ਆਹ ਦੇ ਨੂਰ ਹੋ ਗਿਆ, ਉਹ ਵੀ ਲਾ ਗਿਆ।
ਉਹ ਵੀ ਲਾ ਗਿਆ। ਖਿੱਚ ਕੇ ਖਿੱਚ ਕੇ ਉਹ ਪੰਜ ਚੌਦਾਂ ਹੋਇਆ। ਖਿੱਚ ਕੇ ਪੰਜ ਸਤਾਰਾਂ ਹੋਇਆ।
ਲਓ ਜੀ,
ਚੱਲੀ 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 ਪੰਜ ਪੱਚੀ ਹੋਏ,
ਪੰਜ ਪੱਚੀ ਜਾ ਗਿਆ ਬਈ ਮੁੰਡਾ।
ਪੰਜ ਉਨੱਤੀ ਹੋਏ, ਪੰਜ ਤੀਹ, ਪੰਜ ਇਕੱਤੀ, ਪੰਜ ਬੱਤੀ, ਪੰਜ ਤੇਤੀ, ਪੰਜ ਚੌਂਤੀ, ਪੰਜ ਪੈਂਤੀ, ਪੰਜ ਛੱਤੀ, ਪੰਜ ਸੈਂਤੀ, ਪੰਜ ਅਠੱਤੀ, ਪੰਜ ਉਨਤਾਲੀ, ਪੰਜ ਚਾਲੀ, ਪੰਜ ਇਕਤਾਲੀ, ਪੰਜ ਬਿਆਲੀ, ਪੰਜ ਤਰਤਾਲੀ, ਪੰਜ ਚੁਤਾਲੀ, ਪੰਜ ਪੰਤਾਲੀ, ਪੰਜ ਛਿਆਲੀ, ਪੰਜ ਸੰਤਾਲੀ, ਪੰਜ ਅੜਤਾਲੀ, ਪੰਜ ਉਣੰਜਾ, ਪੰਜ ਪੰਜਾਹ, ਪੰਜ ਪਚਵੰਜਾ, ਪੰਜ ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਨਾਹਠ। ਛੇ ਮਿੰਟ ਹੋ ਗਏ ਓਏ। ਛੇ ਇੱਕ, ਛੇ ਦੋ, ਛੇ ਤਿੰਨ, ਛੇ ਚਾਰ, ਛੇ ਪੰਜ, ਛੇ ਛੇ, ਛੇ ਸੱਤ, ਛੇ ਅੱਠ, ਛੇ ਨੌ, ਛੇ ਦਸ, ਛੇ ਗਿਆਰਾਂ, ਛੇ ਬਾਰਾਂ, ਛੇ ਤੇਰਾਂ, ਛੇ ਚੌਦਾਂ, ਛੇ ਪੰਦਰਾਂ, ਛੇ ਸੋਲਾਂ, ਛੇ ਸਤਾਰਾਂ, ਛੇ ਅਠਾਰਾਂ, ਛੇ ਉੱਨੀ, ਛੇ ਵੀਹ, ਇੱਕੀ, ਬਾਈ, ਛੇ ਤੇਈ, ਛੇ ਚੌਵੀ, ਛੇ ਪੱਚੀ, ਛੇ ਛੱਬੀ, ਛੇ ਸਤਾਈ, ਛੇ ਅਠਾਈ, ਛੇ ਉਨੱਤੀ, ਛੇ ਤੀਹ।
ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਅਠਤਾਲੀ, ਖਿੱਚ ਕੇ।
ਖਿੱਚ ਕੇ। ਲਓ ਜੀ, ਅੱਜ ਦਾ ਟਰਾਇਲ ਬੈਸਟ ਰਿਹਾ।
ਛੇ ਅਠਤਾਲੀ, ਛੇ ਪੰਜਾਹ, ਛੇ ਪੰਜਾਹ, ਖਿੱਚ ਕੇ, ਖਿੱਚ ਕੇ, ਖਿੱਚ ਕੇ।
ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਜਿਨ੍ਹਾਂ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਜਾਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।